ਉਹਦਾ ਟੱਬਰ ਮਾਂ ਨਾ ਪੇ, ਘਰ ਵਾਲਾ ਮੇਰਾ ਮੁੱਕਿਆ ਪਿਆ ਆ। ਚਾਰ ਚਾਰ ਭੈਣਾਂ ਸੀਗੀਆਂ।
ਐਕਸੀਡੈਂਟ ਕਿੱਦਾਂ ਹੋਇਆ ਬੀਬੀ ਜੀ?
ਕਿਰਾਇਆ ਚੱਲਾ ਸੀਗਾ।
ਕਾਹਤੇ ਸੀਗਾ ਮੁੰਡਾ?
ਮੋਟਰਸਾਈਕਲ ਤੇ। ਗੱਡੀ ਉੱਤੇ ਚੜ੍ਹਾਤੀ, ਮਾਰ ਚੜਿਆ ਨੇ। ਦੇਖਿਆ ਨਹੀਂ। ਆਵੇ ਤਾਂ ਇਕੱਲੇ ਰਹਿ ਗਏ, ਸਾਡਾ ਕੋਈ ਨਹੀਂ ਹੈਗਾ।
ਕਿੰਨੀ ਕੁ ਉਮਰ ਦਾ ਹੈ ਮੁੰਡਾ?
40 ਕੁ ਸਾਲ ਦੀ ਹੋਣੀ ਆ।
ਬੱਚੇ ਕਿੰਨੇ ਉਹਦੇ?
ਇੱਕ ਕੁੜੀ ਆ ਜੀ। ਸਾਡੇ ਘਰ ਕੋਈ ਮੁੰਡਾ ਨਹੀਂ ਰਹਿ ਗਿਆ ਸਾਡਾ, ਮੇਰਾ ਭਰਾ ਇਕੱਲਾ ਸੀ।
ਕਿੰਨੀਆਂ ਭੈਣਾਂ ਦਾ ਭਰਾ ਸੀ?
ਕਿਰਾਏ ਤੇ ਰਹਿੰਦੇ ਆ ਭਰਾਵਾ, ਸਾਡਾ ਘਰ ਆਪਣਾ ਵੀ ਹੈ ਨਹੀਂ।
ਇਹਦੇ ਵਿੱਚ ਇੱਕ ਹਤੇਸ਼ ਸ਼ਰਮਾ ਸਨ of Ravinder Sharma, ਵਾਸੀ ਪਠਾਨਕੋਟ ਦਾ ਇਹ ਰਹਿਣ ਵਾਲਾ ਹੈ ਤੇ ਗੁੜਗਾਉਂ ਨੌਕਰੀ ਕਰਦਾ। ਇਹ ਆਪਣੇ ਪਰਿਵਾਰ ਸਮੇਤ HR 26 FV 8417 ਗੱਡੀ ਤੇ ਜਾ ਰਿਹਾ ਸੀਗਾ ਗੁਰਾਇਆ ਸਾਈਡ ਤੋਂ ਗੁੜਗਾਉਂ ਨੂੰ। ਇਹਨਾਂ ਦੇ ਅੱਗੇ ਇੱਕ ਮੋਟਰਸਾਈਕਲ ਜਾ ਰਿਹਾ ਸੀਗਾ। ਮੋਟਰਸਾਈਕਲ ਨੰਬਰ PB 37K 4581 hero Splendor ਆ, ਜੋ ਜਸਪ੍ਰੀਤ ਕੌਰ ਰੁੜਕਾ ਖੁਰਦ ਦੇ ਨਾਂ ਤੇ ਇਹਦੀ ਆਰਸੀ ਆ। ਤੇ ਹਜੇ ਮਰਨ ਵਾਲੇ ਬੰਦੇ ਦਾ ਪਤਾ ਨਹੀਂ ਲੱਗਾ ਕੌਣ ਆ ਨੂੰ। ਜਿਹੜੀ ਆ ਡੈੱਡ ਬੋਡੀ ਸਿਵਲ ਹਸਪਤਾਲ ਫਿਲੌਰ ਪਹੁੰਚਾਤੀ ਆ। ਇਹਦੇ ਵਾਰਸਾਂ ਤੋਂ ਪਤਾ ਕਰਕੇ ਤੇ ਜੋ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊ।
ਇਹ ਐਕਸੀਡੈਂਟ ਕਿੱਦਾਂ ਹੋਇਆ ਜੀ? ਕੋਈ ਲੱਗਾ ਪਤਾ, ਪਿੱਛੋਂ ਹਿੱਟ ਹੋਈ ਹੈ, ਕਿੱਦਾਂ ਹੋਇਆ?
ਇਹਦੀ ਜਿਹੜਾ ਰਾਹਗੀਰਾਂ ਦੇ ਦੱਸਣ ਮੁਤਾਬਕ ਜਿਹੜੀ ਆ ਕਾਰ ਇਹ ਵੀ ਪਿੱਛੋਂ ਹਿੱਟ ਹੋਈ ਆ ਮੋਟਰਸਾਈਕਲ ਦੇ ਨਾਲ। ਬਾਕੀ ਮੌਕੇ ਤੇ ਜਾ ਕੇ ਸਾਰੀ ਜਾਂਚ ਕਰਕੇ ਪਤਾ ਲੱਗੂ ਵੀ ਕਿੱਦਾਂ ਹੋਇਆ।
ਬੰਦੇ ਦੀ ਡੈਥ ਹੋ ਗਈ ਹੈ ਜੀ?
ਹਾਂਜੀ, ਇੱਥੋਂ ਠੀਕ ਸੀਗਾ ਤੇ ਉਹਦੀ ਰਸਤੇ ਦੇ ਵਿੱਚ ਜਾਂਦਿਆਂ ਮੌਤ ਹੋ ਗਈ ਆ।
ਕਿੰਨੀ ਕੁ ਉਮਰ ਲੱਗਦੀ ਜੀ ਬੰਦੇ ਦੀ?
ਉਮਰ ਉਹਦੀ ਹੈਗੀ ਆ 65 ਕੁ ਸਾਲ ਦੀ, 60-65 ਸਾਲ ਦੀ, ਸਰਦਾਰ ਆ।
ਸ਼ਨਾਖਤ ਹਲੇ ਹੋਈ ਨਹੀਂ ਜੀ ਬੰਦੇ ਦੀ?
ਸ਼ਨਾਖਤ ਹਜੇ ਨਹੀਂ ਹੋਈ, ਉੱਦਾਂ ਪਤਾ ਲੱਗਣ ਡਿਆ ਵੀ ਉਹ ਝਲਮਣ ਸਿੰਘ ਉਹਦਾ ਨਾਂ ਆ। ਬਾਕੀ ਉਹਦੇ ਵਾਰਸਾਂ ਨੂੰ ਬੁਲਾ ਕੇ ਤਾਂ ਪਤਾ ਲੱਗੂਗਾ।
ਕਿਹੜੇ ਪਿੰਡ ਦਾ ਦੱਸਦੇ ਜੀ?
ਹਜੇ ਰੁੜਕਾ ਖੁਰਦ ਦਾ ਦੱਸਦੇ।